ਲੋਕਾਂ ਨੂੰ ਅਹ, ਅਹ, ਡਰ ਡੁੱਕਰ ਵਾਲੀ ਕੋਈ ਗੱਲ ਨਹੀਂ। ਹੁਣ ਤਾਂ ਸਾਡੇ ਪਿੰਡ ਦੇ ਅਹ, ਸਿਆਣੇ ਲੋਕ ਜਿਹੜੇ ਨੇ, ਉਹ ਇੱਥੇ ਤਾਸ਼ ਖੇਡਦੇ ਨੇ ਆ ਕੇ। ਤੇ ਆ ਬੈਠੇ ਨੇ ਮੇਰੇ ਅਹ, ਸੰਗੀ ਸਾਥੀ, ਕੁਝ ਮੇਰੇ ਜਮਾਤੀ ਨੇ, ਕੁਝ ਅੱਗੇ ਮੈਥੋਂ ਪੜ੍ਹਦੇ ਸੀ, ਕੁਝ ਪਿੱਛੇ ਪੜ੍ਹਦੇ ਸੀ। ਇਸ ਤਰ੍ਹਾਂ ਅਹ, ਸਰ ਜਿਹੜੀ ਆ ਅੱਜ ਇੱਥੇ ਸਿਵਿਆਂ ਦੇ ਵਿੱਚ ਤਾਸ਼ ਅਹ, ਖੇਡਦੇ ਨੇ। ਤੁਸੀਂ ਅੱਜ ਵੇਖੋਗੇ, ਸਿਵਿਆਂ ਦੇ ਵਿੱਚ ਵੀ ਹੁਣ ਜਿਹੜੇ ਆ ਉਹ ਤਾਸ਼ ਦਾ ਦੌਰ ਅਹ, ਜਿਹੜਾ ਉਹ ਚੱਲਦਾ। ਦੋਸਤੋ, ਹੁਣ ਮੈਂ ਪਹੁੰਚ ਚੁੱਕਾ ਜਿੱਥੇ ਬੰਦੇ ਦਾ ਅੰਤਮ ਜਿਹੜਾ ਆਉਣਾ ਪੈਂਦਾ, ਜਿੱਥੇ ਬੰਦੇ ਨੂੰ ਸ਼ਮਸ਼ਾਨ ਘਾਟ। ਇਹ ਸ਼ਮਸ਼ਾਨ ਘਾਟ ਤੁਸੀਂ ਵੇਖ ਰਹੇ ਜੀ। ਇਹ ਜਦੋਂ ਅਸੀਂ ਇੱਥੇ ਰਹਿੰਦੇ ਸਾਂ ਨਾ, ਉਦੋਂ ਇੱਥੇ ਬੜਾ ਅਹ, ਟਿੱਬਾ ਜਿਹਾ ਤੇ ਉੱਥੇ ਸਰਕਾਨਾ ਤੇ ਬੜਾ ਇੱਥੇ ਡਰ ਲੱਗਦਾ ਹੁੰਦਾ ਸੀ। ਅਸੀਂ ਦਿਨੇ ਵੀ ਲੰਘਦੇ ਇੱਥੋਂ ਡਰਦੇ ਹੁੰਦੇ ਸੀ। ਤੇ ਹੁਣ ਜਿਹੜਾ ਜਿਵੇਂ ਜਿਵੇਂ ਲੋਕ ਤਰੱਕੀ ਕਰ ਰਹੇ ਨੇ, ਜਿਵੇਂ ਜਿਵੇਂ ਸਾਇੰਸ ਵਧ ਰਹੀ ਆ, ਉਵੇਂ ਉਵੇਂ ਸਾਰਿਆਂ ਦਾ ਹੀ ਸੁਧਾਰ ਹੋ ਗਿਆ। ਜਿਵੇਂ ਗੁਰਦੁਆਰਾ ਸਾਹਿਬ ਵਧੀਆ ਬਣਾਤਾ, ਛੱਪੜਾਂ ਦਾ ਸੁਧਾਰ ਹੋ ਗਿਆ, ਪਿੰਡਾਂ ਗਲੀਆਂ ਦਾ ਸੁਧਾਰ ਹੋ ਗਿਆ, ਉਵੇਂ ਹੀ ਜਿਹੜਾ ਇਹ ਸਿਵੇ ਆ ਕਬਰਸਤਾਨ ਜਿਹੜਾ, ਇਹਦਾ ਵੀ ਜਿਹੜਾ ਸੁਧਾਰ ਇਹ ਹੋਏ ਨੇ। ਤੇ ਇਹ ਜਦੋਂ ਅਸੀਂ ਇੱਥੇ ਰਹਿੰਦੇ ਹੁੰਦੇ ਸਾਂ, ਉਦੋਂ ਅਹ, ਬੜੇ ਇਹ ਹੋਰ ਹੀ ਤਰ੍ਹਾਂ ਹੁੰਦੇ ਸੀ। ਹੁਣ ਤਾਂ ਵੇਖੋ ਤੁਸੀਂ, ਅਹ, ਪੱਕੇ ਬਣਾ ਦਿੱਤੇ ਗਏ ਨੇ, ਅਹ, ਆ ਬੈਠਣ ਵਾਸਤੇ ਅਹ, ਥੜੀਆਂ ਵੀ ਬਣਾਈਆਂ ਨੇ ਤੇ ਅਹ, ਰੁੱਖ ਬੜੇ ਇੱਥੇ ਰ- ਲੱਗੇ ਹੋਏ ਨੇ, ਹਰਿਆਵਲ ਪੂਰੀ ਆ। ਤੇ ਹੁਣ ਇੱਥੇ ਲੋਕਾਂ ਨੂੰ ਅਹ, ਅਹ, ਡਰ ਡੁੱਕਰ ਵਾਲੀ ਕੋਈ ਗੱਲ ਨਹੀਂ। ਹੁਣ ਤਾਂ ਸਾਡੇ ਪਿੰਡ ਦੇ ਅਹ, ਸਿਆਣੇ ਲੋਕ ਜਿਹੜੇ ਨੇ, ਉਹ ਇੱਥੇ ਤਾਸ਼ ਖੇਡਦੇ ਨੇ ਆ ਕੇ। ਤੇ ਆ ਬੈਠੇ ਨੇ ਮੇਰੇ ਅਹ, ਸੰਗੀ ਸਾਥੀ, ਕੁਝ ਮੇਰੇ ਜਮਾਤੀ ਨੇ, ਕੁਝ ਅੱਗੇ ਮੈਥੋਂ ਪੜ੍ਹਦੇ ਸੀ, ਕੁਝ ਪਿੱਛੇ ਪੜ੍ਹਦੇ ਸੀ। ਇਸ ਤਰ੍ਹਾਂ ਅਹ, ਸਰ ਜਿਹੜੀ ਆ ਅੱਜ ਇੱਥੇ ਸਿਵਿਆਂ ਦੇ ਵਿੱਚ ਤਾਸ਼ ਅਹ, ਖੇਡਦੇ ਨੇ। ਤੁਸੀਂ ਅੱਜ ਵੇਖੋਗੇ, ਸਿਵਿਆਂ ਦੇ ਵਿੱਚ ਵੀ ਹੁਣ ਜਿਹੜੇ ਆ ਉਹ ਤਾਸ਼ ਦਾ ਦੌਰ ਅਹ, ਜਿਹੜਾ ਉਹ ਚੱਲਦਾ ਹੈ। ਤੇ ਇਹਨਾਂ ਨਾਲ ਥੋੜੀ ਜੀ ਮੈਂ ਗੱਲਬਾਤ ਵੀ ਕਰਾਂਗਾ, ਤੇ ਆਓ ਕਰਦੇ ਹਾਂ ਇਹਨਾਂ ਨਾਲ ਗੱਲਬਾਤ। ਤੇ ਅਹ, ਦੋਸਤੋ, ਮੇਰੇ ਪਿੰਡ ਦੇ ਸਾਰੇ ਇੱਥੇ ਸੱਜਣ ਬੈਠੇ ਨੇ ਤੇ ਥੋੜੀ ਜੀ ਗੱਲਬਾਤ ਇਹਨਾਂ ਨਾਲ ਕਰਾਂਗੇ। ਅਹ, ਹਾਂਜੀ ਬਾਈ ਜੀ, ਕੀ ਹਾਲ ਨੇ?
ਵਧੀਆ ਜੀ, ਵਧੀਆ।
ਤੇ ਕੀ ਨਾਂ ਆਪਣਾ?
ਮੇਜਰ ਸਿੰਘ।
ਮੇਜਰ ਸਿੰਘ। ਤੇ ਇੱਥੇ ਹੁਣ ਆਪਾਂ ਸਿਵਿਆਂ ਦੇ ਵਿੱਚ ਤੁਸੀਂ ਇੱਥੇ ਆ ਬੜਾ ਵੱਡੇ ਵਧੀਆ ਅਹ, ਬੈਂਚ ਵੀ ਲਾਇਆ, ਢੋਲ ਆਉਣ ਵਾਲਾ ਵੀ ਲਾਇਆ, ਤਾਸ਼ ਤੁਸੀਂ ਖੇਡਦੇ ਤੇ ਪੱਖਾ ਵੀ ਚੱਲਦਾ ਪਿਆ। ਤੇ ਇੱਥੇ ਤੁਸੀਂ ਤਾਸ਼ ਫਿਰ ਰੋਜ਼ ਖੇਡਦੇ ਜਾ ਕੇ?
ਰੋਜ਼ਾਨਾ, ਰੋਜ਼ਾਨਾ।
ਅੱਛਾ, ਕਿੰਨੇ ਕੁ ਜਣੇ ਹੁੰਦੇ ਆ?
ਅਸੀਂ ਇੱਥੇ ਘੱਟੋ ਘੱਟ ਦਸ ਪੰਦਰਾਂ ਜਣੇ ਹੋ ਜਾਂਦੇ ਆ।
ਅੱਛਾ।
ਅੱਜ ਘੱਟ।
ਤੇ ਸਾਰੀ ਦਿਹਾੜੀ ਚੱਲਦਾ?
ਸਾਰੀ ਦਿਹਾੜੀ।
ਅੱਛਾ।
ਦੋ ਚਲੇ ਗਏ, ਦੋ ਚਾਰ ਆ ਗਏ।
ਅੱਛਾ,
ਪੰਜ ਵਜੇ ਤੱਕ।
ਅੱਛਾ, ਤੇ ਅਹ, ਜਿੱਦਣ ਫਿਰ ਕੋਈ ਅਬੀ ਨਬੀ ਹੁੰਦੀ ਆ, ਫਿਰ ਉਦੋਂ ਤੁਹਾਡਾ ਕੰਮ ਮਿਸ ਹੋ ਜਾਂਦਾ?
ਉਦੋਂ ਬੈਠੇ ਰਹੀਦਾ, ਉਸ ਤਰ੍ਹਾਂ ਨਹੀਂ।
ਅੱਛਾ, ਉਹ ਉਹ- ਬਹਿ ਤੁਸੀਂ ਉਦੋਂ ਵੀ ਜਾਂਦੇ ਜੇ?
ਨਹੀਂ ਖੇਡਦੇ। ਦਸ ਦਿਨ। ਹਾਂ, ਦਸ ਦਿਨ ਨਹੀਂ ਖੇਡਦੇ ਫਿਰ।
ਅੱਛਾ, ਦਸ ਦਿਨ ਨਹੀਂ ਤੁਸੀਂ ਤਾਸ਼ ਖੇਡਣੀ?
ਦਸ ਦਿਨ ਨਹੀਂ ਖੇਡਦੇ।
ਇਹ ਇਹ ਨਹੀਂ, ਇਹ ਇੱਕ ਬੜੀ ਵਧੀਆ ਗੱਲ ਏ, ਅਗਲੇ ਨੂੰ ਸ਼ਰਧਾਂਜਲੀ ਦੇਣ ਵਾਲੀ ਗੱਲ ਹੈ।
ਦਸ ਦਿਨ ਨਹੀਂ।
ਹਨਾ, ਸ਼ਰਧਾਂਜਲੀ ਦੇਣ ਵਾਲੀ ਗੱਲ ਆ।
ਭੋਗ ਪੈ ਗਿਆ, ਫਿਰ ਖੇਡਣਾ।
ਅੱਛਾ, ਇਹ ਬੜੀ ਵਧੀਆ ਗੱਲ ਤੁਸੀਂ ਦੱਸੀ ਆ। ਤੇ ਹੋਰ ਕੁਝ ਕਹਿਣਾ ਚਾਹੋਗੇ?
ਹੋਰ ਦ- ਦੱਸੋ।
ਤੇ ਬੜੀ ਹਰਿਆ ਬੜੀ ਹਰਿਆਵਲ ਲੱਗੀ ਆ।
ਹੋਰ ਬਹੁਤ ਵਧੀਆ ਬਣਿਆ।
ਮੈਂ ਪੈਂਤੀ ਸਾਲ ਬਾਅਦ ਪਿੰਡ ਦੇ ਵਿੱਚ ਆਇਆ ਮੈਂ।
ਬਹੁਤ ਵਧੀਆ। ਪਿੰਡ ਬਦਲ ਗਿਆ ਉਦੋਂ ਮਗਰੋਂ, ਉਦੋਂ ਇੱਕ ਝੋਨੇ ਕਿੱਥੇ ਹੁੰਦੇ?
ਬਹੁਤ ਕੁਝ ਬਦਲ ਗਿਆ।
ਉਦੋਂ ਝੋਨੇ ਨਹੀਂ ਹੁੰਦੇ।
ਉਦੋਂ ਨਹੀਂ ਕੁਝ ਨਹੀਂ ਸਕਦਾ। ਹਾਂ।
ਹੁਣ ਤਾਂ ਪਾਣੀ ਵਾਧੂ।
ਤੇ ਹਾਂ, ਚਲੋ ਬਹੁਤ ਮਿਹਰ- ਮਿਹਰਬਾਨੀ ਬਾਈ ਜੀ।
ਮਿਹਰਬਾਨੀ।
ਤੇ ਦੋਸਤੋ, ਅਹ, ਸਾਰੇ ਪਿੰਡ ਦੇ ਮੈਂ ਪਹਿਲਾਂ ਵੀ ਦਿਖਾਇਆ ਕਿ ਇੱਥੇ ਤਾਸ਼ ਖੇਡਦੇ ਨੇ, ਤੇ ਬਾਈ ਇੱਕ ਮੇਰੇ ਨਾਲ ਸੁਖਚੈਨ ਸਿੰਘ ਜੀ ਹੋਰ ਜੁੜੇ ਨੇ। ਤੇ ਬਾਈ ਜੀ, ਅਹ, ਤੁਸੀਂ ਕੀ ਕਹਿਣਾ ਚਾਹੋ ਚਾਹੋਗੇ ਅੱਜ ਦੇ ਜਿਹੜੇ ਤੁਸੀਂ ਆ ਤਾਸ਼ ਖੇਡਦੇ ਪਏ ਜੇ ਵਿੱਚ ਸਿਵਿਆਂ ਦੇ ਬੈਠ ਕੇ?
ਤਾਸ਼ ਵੇਖੋ ਜੀ, ਇਹ ਸਾਡੀ ਸਾਂਝੀ ਥਾਂ ਹੈ ਬਿਲਕੁਲ।
ਅੱਛਾ।
ਤੇ ਦਰਖਤ ਲਾ ਕੇ ਸਾਰੇ ਕੁਝ ਕਮੇਟੀ ਨੇ, ਕੁਝ ਪੰਚਾਇਤ ਨੇ ਜਿਹੜੀਆਂ ਬੜਾ ਵਧੀਆ ਜਗ੍ਹਾ ਬਣਾਇਆ। ਤੁਸੀਂ ਪਹਿਲਾਂ ਹੀ ਦੱਸਿਆ ਵੀ ਇਹ ਜਗ੍ਹਾ ਜਿਹੜੀ ਇਹ ਲੰਘਣ ਦੇ ਲਾਇਕ ਨਹੀਂ ਸੀ ਹੈਗੀ।
ਹਾਂ, ਮੈਂ ਪਤਾ, ਹਾਂ ਹਾਂ।
ਹੁਣ ਇੱਥੇ ਚੌਵੀ ਘੰਟੇ ਤਕਰੀਬਨ ਬ- ਆਣ ਕੇ ਬੰਦੇ ਬੈਠੇ ਰਹਿੰਦੇ ਨੇ।
ਹਾਂ।
ਠੀਕ ਹੈ ਜੀ।
ਹੂੰ ਹੂੰ।
ਜਦੋਂ ਕਿਸੇ ਖੁਸ਼ੀ ਗਮੀ ਦਾ ਪ੍ਰੋਗਰਾਮ ਹੁੰਦਾ ਹੈ, ਗਮੀ ਦੇ ਵਿੱਚ ਤਾਂ ਫਿਰ ਇਹ ਬਿਲਕੁਲ ਤਾਸ਼ ਨਹੀਂ ਖੇਡੀ ਜਾਂਦੀ।
ਅੱਛਾ। ਹਾਂ।
ਠੀਕ ਹੈ ਨਾ?
ਹਾਂ।
ਜਦੋਂ ਖੁਸ਼ੀ ਦਾ ਪ੍ਰੋਗਰਾਮ ਹੁੰਦਾ, ਇੱਥੇ ਲੋਕ ਇਕੱਠੇ ਹੁੰਦੇ ਨੇ।
ਅੱਛਾ।
ਕੋਈ ਜਾਂ ਖੁਸ਼ੀ ਦਾ ਕੰਮ, ਜੇ ਮੰਨ ਲਾ ਮਠ ਕਿਸੇ ਨੇ ਮਠਿਆਈ ਵੰਡਣੀ ਹੋਵੇ ਤਾਂ ਵੀ ਇੱਥੇ ਕੋਈ ਲੈ ਖੁਸ਼ੀ ਨਾਲ ਲੈ ਕੇ ਆਉਂਦਾ ਹੈ।
ਅੱਛਾ।
ਜਾਂ ਕਿਸੇ ਨੇ ਚੀਜ਼ ਨਵੀਂ ਲੈ ਕੇ ਆਉਣੀ ਹੁੰਦੀ ਹੈ ਤਾਂ ਵੀ ਇੱਕ ਮਹੂਰਤ ਦੇ ਤੌਰ ਤੇ ਇੱਥੇ ਜੇ ਕੇ ਲੈ ਕੇ ਆਉਂਦੇ।
ਅੱਛਾ। ਮਤਲਬ ਕਿ ਇਹ ਇਹ ਵੀ ਜ਼ਰੂਰੀ ਹੋ ਗਿਆ।
ਇਹ ਵੀ ਇੱਕ ਜ਼ਰੂਰੀ ਹੋ ਗਿਆ।
ਹੈ ਨਾ?
ਤੇ ਇੱਕ ਪਿੰਡਾਂ ਦੇ ਵਿੱਚ ਜਿਹੜੀ ਸਾਂਝ ਏ, ਜਿਹੜੀ ਖਤਮ ਹੋ ਰਹੀ ਏ, ਉਹ ਇੱਥੇ ਬਿਲਕੁਲ ਬਰਕਰਾਰ ਏ ਵੀ ਸਾਰੇ ਬੰਦੇ ਆਣ ਕੇ ਆਪਦਾ ਮਨ ਖੁਸ਼ ਕਰ ਲੈਂਦੇ ਨੇ ਤੇ ਆਣ ਕੇ ਇੱਥੇ ਚਲੋ ਟਾਈਮ
ਹਾਂ। ਬਿਲਕੁਲ। ਹਾਂ। ਨਹੀਂ, ਮੈਂ ਨਾ ਅੱਜ ਪੈਂਤੀ ਸਾਲ ਬਾਅਦ ਆ ਪਿੰਡ ਦੇ ਵਿੱਚ, ਚਲੋ ਅੱਗੇ ਆਈਦਾ ਤਾਂ ਹੈਗਾ, ਪਰ ਅੱਜ ਸ਼ੂਟ ਕਰਨ ਜਿਹੜਾ ਅ, ਪਹਿਲੀ ਵਾਰੀ ਮੈਂ ਆਇਆ ਤੇ ਮੈਂ ਮੈਨੂੰ ਬੜਾ ਚੰਗਾ ਲੱਗਾ। ਜ- ਮੈਨੂੰ ਜੱਗੇ ਨੇ ਦੱਸਿਆ ਕਿ ਜੇ ਆਪਾਂ ਦੁਪਹਿਰੇ ਚੱਲੀਏ ਤਾਂ ਫਿਰ ਉੱਥੇ ਸਾਰੇ ਬੈਠੇ ਹੋਣਗੇ, ਤੇ ਜੇ ਸ਼ਾਮ ਨੂੰ ਆਈਏ ਤੇ ਫਿਰ ਉੱਥੇ ਕੋਈ ਨਹੀਂ ਹੋਣਾ। ਤੇ ਬਹੁਤ ਵਧੀਆ ਲੱਗਾ ਮੈਨੂੰ ਇੱਥੇ ਯਾਰ। ਆ ਤੁਹਾਡੀ ਅ, ਇੱਕ ਅੱਧੀ ਬਾਜੀ ਮੈਂ ਵੀ ਲਾਵਾਂਗਾ ਤੁਹਾਡੇ ਨਾਲ ਹੁਣ।
ਅੱਜ ਕੋਈ ਮੇਲੇ ਕਰਕੇ ਵੀ ਬੰਦੇ ਕੁਝ ਘੱਟ ਨੇ, ਬੰਦੇ ਇਦੋਂ ਵੀ ਜ਼ਿਆਦੇ ਹੁੰਦੇ ਨੇ, ਕਈ ਵਾਰੀ ਬੰਚ ਤੇ ਪੂਰੇ ਹੀ ਨਹੀਂ ਆਉਂਦੇ।
ਅੱਛਾ। ਅੱਛਾ।
ਹਾਂਜੀ, ਅੱਜ
ਫਿਰ ਬੈਂਚ ਇੱਕ ਅੱਧਾ ਬਣਾ ਕੇ ਹੋਰ ਰੱਖੋ ਨਾਲ।
ਉਹ ਉਹ ਥੜਾ ਵੀ ਬਣਾਇਆ ਸੀ।
ਅੱਛਾ, ਅੱਛਾ।
ਉਹ ਥੜੇ ਤੇ ਵੀ ਹੁੰਦੇ ਨੇ।
ਹਾਂ, ਤੇ ਚਲੋ ਬਾਈ ਜੀ, ਬਹੁਤ ਧੰਨਵਾਦ ਤੁਹਾਡਾ।